ਲਓ ਵੀ ਮਿੱਤਰੋ, ਸੰਗਤ ਚੈੱਕ ਕਰੋ, ਸਾਰੀ ਜਾ ਰਹੀ ਆ ਮੱਥਾ ਟੇਕਣ ਵਾਸਤੇ। ਉਧਰੋਂ ਕਈ ਮੱਥਾ ਟੇਕ ਕੇ ਵਾਪਸ ਆ ਰਹੇ ਆ। ਆਪਾਂ ਵੀ ਹੁਣ ਜਾਵਾਂਗੇ, ਜਾ ਕੇ ਮੱਥਾ ਟੇਕਦੇ ਆ, ਪਾਉਂਦੇ ਆ ਵਾਪਸ ਚੱਲੇ ਪਿੰਡ ਵੱਲ ਨੂੰ। ਕਰੋ ਚੈੱਕ, ਉਹ ਆਪਣੇ ਗੁਰਦੁਆਰਾ ਸਾਹਿਬ ਜਿੱਥੇ ਆਪਾਂ ਜਾ ਰਹੇ ਹਾਂ। ਮੱਠੀ ਮੱਠੀ ਗੁਰਬਾਣੀ ਕੰਨਾਂ 'ਚ ਪੈ ਰਹੀ ਆ, ਆਨੰਦ ਆ ਰਿਹਾ ਮੇਰੇ ਵੀਰੋ। ਲਓ ਵੀ ਮਿੱਤਰੋ, ਪਹੁੰਚ ਚੁੱਕੇ ਮੈਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਹੁਣ ਆਪਾਂ ਪਹਿਲਾਂ ਜਾਵਾਂਗੇ ਸਰੋਵਰ ਵੱਲ, ਕਰਕੇ ਇਸ਼ਨਾਨ ਪਾਣੀ, ਫਿਰ ਟੇਕਦੇ ਆ ਮੱਥਾ। ਸੰਗਤ ਹੁਣ ਵੀ ਕਾਫੀ ਆ, ਲਾਈਨ ਕਾਫੀ ਲੰਮੀ ਲੱਗੀ ਪਈ ਆ। ਬਾਕੀ ਦੇਖਦੇ ਹੁਣ ਅੱਗੇ ਆ ਕੀ ਬਣਦਾ। ਹੁਣ ਆਪਾਂ ਜਾ ਕੇ ਪਹਿਲਾਂ ਕਰਾਂਗੇ ਇਸ਼ਨਾਨ, ਫਿਰ ਲੱਗਾਂਗੇ ਲਾਈਨ ਵਿੱਚ ਮੱਥਾ ਟੇਕਣ। ਬਣੇ ਰਹੋ ਆਪਣੇ ਵਲੌਗ ਦੇ ਨਾਲ। ਕਰਾਉਂਦੇ ਆਪਾਂ ਤੁਹਾਨੂੰ ਦਰਸ਼ਨ ਗੁਰੂ ਘਰ ਦੇ। ਲੋ ਵੀ ਮਿੱਤਰੋ, ਆਪਾਂ ਲੱਗੇ ਮੱਥਾ ਟੇਕਣ, ਲੱਗ ਚੁੱਕੇ ਆ ਲਾਈਨ 'ਚ। ਸੰਗਤ ਬਹੁਤ ਆ, ਕਰੋ ਚੈੱਕ। ਸਾਰੇ ਪਾਸੇ ਸੰਗਤ ਹੀ ਸੰਗਤ ਆ। ਹੁਣ ਦੇਖੋ ਕਿੰਨਾ ਟਾਈਮ ਲੱਗਦਾ ਆਪਣੇ ਮੱਥਾ ਟੇਕਣ ਨੂੰ। ਲੱਗ ਚੁੱਕੇ ਲਾਈਨ। ਲੋ ਵੀ ਮਿੱਤਰੋ, ਹੁਣ ਆਪਾਂ ਚੱਲੇ ਆ ਸ਼੍ਰੀ ਭੋਰਾ ਸਾਹਿਬ ਮੱਥਾ ਟੇਕਣ। ਲੱਗ ਚੁੱਕੇ ਆ ਲਾਈਨ 'ਚ। ਸਾਰੇ ਚੋਬਰ ਮੇਰੇ ਵੀਰੋ ਕਾਇਮ ਆ।
ਬਾਬੇ ਦੀ ਮਿਹਰ ਨਾਲ ਪੂਰੀ ਚੜ੍ਹਦੀ ਕਲਾ।
ਚੜ੍ਹਦੀ ਕਲਾ ਦੇ ਵਿੱਚ ਆ ਸਾਰੇ ਸਿੰਘ। ਹੁਣ ਜਾ ਰਹੇ ਆਪਾਂ ਭੋਰਾ ਸਾਹਿਬ ਮੱਥਾ ਟੇਕਣ। ਲੋ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਗੁਰਦੁਆਰਾ ਸ੍ਰੀ ਭੋਰਾ ਸਾਹਿਬ। ਕਰਾਉਂਦੇ ਤੁਹਾਨੂੰ ਦਰਸ਼ਨ, ਜਿੱਥੇ ਸਾਹਿਬਜ਼ਾਦੇ ਨੂੰ ਨੀਂਹ ਵਿੱਚ ਚਿਣਿਆ ਗਿਆ ਸੀਗਾ। ਦਿਖਾਉਂਦੇ ਤੁਹਾਨੂੰ, ਕਰਾਉਂਦੇ ਦਰਸ਼ਨ ਆਪਾਂ ਹੁਣ ਭੋਰਾ ਸਾਹਿਬ ਦੇ। ਲੋ ਜੀ ਮਿੱਤਰੋ, ਪਹੁੰਚ ਚੁੱਕੇ ਆਪਾਂ ਉਸ ਜਗ੍ਹਾ ਤੇ ਜਿੱਥੇ ਸਾਹਿਬਜ਼ਾਦੇ ਨੂੰ ਨੀਂਹ ਵਿੱਚ ਚਿਣ ਸੀ। ਇਹ ਹੈ ਜੀ ਠੰਡਾ ਬੁਰਜ, ਜਿੱਥੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਕੈਦ ਰੱਖਿਆ ਗਿਆ ਸੀਗਾ। ਆਪਾਂ ਮੱਥਾ ਟੇਕ ਆਏ ਆ ਇੱਥੇ।
ਆ ਜਾ ਆਪਾਂ ਅੱਗੇ।
ਰਸ਼ ਬਹੁਤ ਸੀਗਾ, ਇਸ ਕਰਕੇ ਇੱਥੇ ਵੀਡੀਓ ਅਲਾਊਡ ਨਹੀਂ ਸੀ। ਆਪਾਂ ਹੁਣ ਤੁਹਾਨੂੰ ਬਾਹਰ ਦਿਖਾਉਂਦੇ ਆ। ਕਰੋ ਚੈੱਕ, ਟੇਕ ਲਓ ਮੱਥਾ ਜੀ।
ਨਹੀਂ ਨਹੀਂ, ਇਹ
ਲਓ ਜੀ ਮਿੱਤਰੋ, ਟੇਕ ਕੇ ਮੱਥਾ ਆਪਾਂ ਇੱਥੋਂ ਨਿਕਲ ਚੁੱਕੇ ਆ ਗੁਰਦੁਆਰਾ ਸਾਹਿਬ ਤੋਂ ਬਾਹਰ। ਹੁਣ ਦੇਖਦੇ ਆ ਕੋਈ ਲੰਗਰ ਛਕਦੇ ਤੋਂ ਲੰਗਰ ਚਾਹ ਪਾਣੀ ਪੀਵਾਂਗੇ, ਨਾਲ ਤੁਹਾਨੂੰ ਵੀ ਪਿਲਾਉਂਦੇ ਆ। ਬਣੇ ਰਹੋ ਆਪਣੇ ਵਲੌਗ ਦੇ ਨਾਲ। ਕਰੋ ਚੈੱਕ, ਸੰਗਤਾਂ ਆ ਰਹੀਆਂ ਹਲੇ ਵੀ।
ਬਾਜੋ ਮੇਨ ਕੋਈ ਨਹੀਂ।
ਆ ਰਹੀਆਂ ਭਰਪੂਰ ਸੰਗਤਾਂ ਹਨ।
ਪਰ ਮੱਥਾ ਟੇਕਣ ਆਪਣੇ ਨੂੰ ਥੋੜਾ ਟਾਈਮ ਹੀ ਲੱਗਾ, ਐਵੇਂ 20 ਕੁ ਮਿੰਟ ਲੱਗੇ ਹੋਣੇ ਆਪਣੇ ਮੱਥਾ ਟੇਕਣ ਨੂੰ ਯਾਰ।
ਆਹੋ, 20 ਮਿੰਟ ਲੱਗੇ ਤੇ ਫਿਰ ਲਾਈਨ 'ਚ ਲੱਗੇ ਨੂੰ ਆਪਾਂ ਨੂੰ ਘੰਟਾ ਅੱਧਾ ਘੰਟਾ ਹੋ ਗਿਆ।
20 ਕੁ ਮਿੰਟ, ਹਾਂ, ਘੰਟਾ ਵੱਧ ਤੋਂ ਵੱਧ ਘੰਟਾ ਮੰਨ ਕੇ ਚੱਲੋ ਜੀ ਵੀ ਸਾਨੂੰ 1 ਘੰਟਾ ਲੱਗਣਾ ਮੱਥਾ ਟੇਕਣ ਨੂੰ। ਪਰ ਸਵੇਰੇ ਰਾਤੀ ਸਾਨੂੰ ਮੁੰਡੇ ਡਰਾਈ ਜਾਂਦੇ ਵੀ ਤੁਹਾਡੇ ਕੋਲ ਸਵੇਰ ਨੂੰ ਮੱਥਾ ਨਹੀਂ ਟੇਕ ਹੋਣਾ, ਪਰ ਫਿਰ ਵੀ ਆਪਾਂ ਟਾਈਮ ਨਾਲ ਮੱਥਾ ਟੇਕ ਕੇ ਹੋ ਚੁੱਕੇ ਹਾਂ ਫ੍ਰੀ। ਹੁਣ ਘੁੰਮਦੇ ਆ ਮੇਲਾ ਤੇ ਫਿਰ ਪਾਵਾਂਗੇ ਵਾਪਸ ਪਿੰਡ ਵੱਲ ਨੂੰ। ਓ ਜੀ ਚੈੱਕ ਕਰੋ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫੋਟੋ। ਫਤਿਹਗੜ੍ਹ ਸਾਹਿਬ ਐਂਟਰ ਹੁੰਦੇ ਆ ਸਾਰੀ ਬਣਾਈ ਪਈ ਆ। ਬਾਕੀ ਹੁਣ ਥੋੜੀ ਘੜੀ ਆ, ਹੁਣ ਅੱਗੇ ਜਾ ਕੇ ਦੇਖਦੇ ਰਸ਼ ਖੜਿਆ ਕਿ ਨਹੀਂ। ਬਾਕੀ ਤੁਹਾਨੂੰ ਦੱਸਦੇ ਪੂਰੀ ਲਾਈਵ ਅਪਡੇਟ ਦਿੰਦੇ ਰਵਾਂਗੇ, ਬਣੇ ਰਹੋ ਆਪਣੇ ਵਲੌਗ ਦੇ ਨਾਲ। ਚੋਬਰ ਪੂਰੇ ਮੇਰੇ ਵੀਰੋ ਕਾਇਮ ਆ ਹਾਲੇ ਤੱਕ। ਉਹ ਵੀ ਰਸ਼ ਹਲੇ ਵੀ ਪੂਰਾ ਵਾ, ਸੰਗਤ ਬਹੁਤ ਖੜੀ ਆ, ਪਰ ਆਪਣੇ ਨੂੰ ਆਪਣੀ ਫੇਵਰੇਟ ਚੀਜ਼ ਚਾਹ ਮਿਲ ਚੁੱਕੀ ਆ, ਆਪਾਂ ਪੀ ਰਹੇ ਆ ਚਾਹ। ਆਹ ਚੋਬਰ ਨਹੀਂ ਪੀਂਦਾ ਪਿਆ ਚਾਹ, ਬਸ ਕਹਿੰਦਾ ਮੈਨੂੰ ਚਾਹ ਤੋਂ ਐਲਰਜੀ ਆ। ਉਹ ਭਾਈ ਲੱਗੇ ਚਾਹ ਪੀਣ। ਉਹ ਵੀ ਮਿੱਤਰੋ ਪਲਾਨ ਹੋ ਚੁੱਕਾ ਵਾ ਚੇਂਜ। ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਆਪਾਂ ਪਹੁੰਚ ਗਏ ਆਪਣੀ ਗੱਡੀ ਕੋਲ। ਹੁਣ ਮੇਰੇ ਵੀਰੋ ਮੁੰਡੇ ਕਹਿੰਦੇ ਆ ਵੀ ਆਪਾਂ ਜਾਣਾ ਸ੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ, ਇਸ ਲਈ ਗੱਡੀ ਆਪਾਂ ਖਿੱਚਣ ਲੱਗੇ ਹੁਣ ਅਨੰਦਪੁਰ ਸਾਹਿਬ ਨੂੰ। ਕਰਕੇ ਗੱਡੀ ਵਾਰਮ ਅਪ ਫਿਰ ਪਾਉਂਦੇ ਆ ਚੱਲੇ ਆਪਾਂ ਅਨੰਦਪੁਰ ਸਾਹਿਬ ਨੂੰ। ਬਸ ਹੁਣ ਮਿਲਦੇ ਆਪਾਂ ਸਿੱਧਾ ਤੁਹਾਨੂੰ ਅਨੰਦਪੁਰ ਸਾਹਿਬ ਜਾ ਕੇ। ਲਓ ਜੀ ਮਿੱਤਰੋ, ਕਰਕੇ ਫਤਿਹਗੜ੍ਹ ਸਾਹਿਬ ਨੂੰ ਬਾਬਾ ਟੇਕ ਕੇ ਸ਼ਹੀਦਾਂ ਦੀ ਧਰਤੀ ਦੇ ਮੱਥਾ ਆਪਾਂ ਪਾ ਤੇ ਆ ਚੱਲੇ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ। ਗੱਭਰੂ ਮੇਰੇ ਵੀਰੋ ਥੱਕ ਚੁੱਕੇ ਆ, ਉਹ ਭਾਈ ਸੌਂ ਚੁੱਕਾ ਲੋਈ ਲੈ ਕੇ, ਆਹ ਮੁੰਡਾ ਅੱਗੇ ਆ ਗਿਆ ਵਾ, ਉਹ ਦੋਨੇ ਪਿੱਛੇ ਦੇ ਪਿੱਛੇ ਹੀ ਜਾਂਦੇ। ਇੱਕ ਫੋਨ 'ਚ ਗੱਭਾ ਪਿਆ ਵਾ, ਇੱਕ ਉੱਦਾਂ ਬੈਠਾ ਵਾ। ਹੁਣ ਆਪਾਂ ਜਾ ਰਹੇ ਹਾਂ ਸ੍ਰੀ ਅਨੰਦਪੁਰ ਸਾਹਿਬ ਨੂੰ। ਧੁੰਦ ਬਹੁਤ ਆ, ਸਾਰੇ ਮੇਰੇ ਵੀਰ ਭਰਾ ਧੁੰਦ ਵਿੱਚ ਧਿਆਨ ਨਾਲ ਚੱਲਿਆ ਕਰੋ। ਲਓ ਵੀ ਮਿੱਤਰੋ, ਗੱਲਾਂ ਬਾਤਾਂ ਮਾਰਦੇ ਧੁੰਦ ਦੇ ਨਾਲ ਲੜਦੇ ਹੋਏ ਆਪਾਂ ਪਹੁੰਚ ਚੁੱਕੇ ਹਾਂ ਚੰਡੀਗੜ੍ਹ ਵਾਲੇ ਰੋਡ 'ਤੇ। ਹੁਣ ਆਪਾਂ ਪਹਿਲਾਂ ਰੂਪਨਗਰ ਪਹੁੰਚ ਚੁੱਕੇ ਉੱਦਾਂ। ਹੁਣ ਆਪਾਂ ਪਹਿਲਾਂ ਇੱਥੇ ਮਾਰਾਂਗੇ ਬ੍ਰੇਕ ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ, ਉਸ ਤੋਂ ਬਾਅਦ ਪਾਵਾਂਗੇ ਚੱਲੇ ਅੱਗੇ ਨੂੰ। ਚੋਬਰ ਮੇਰੇ ਵੀਰੋ ਸਾਰੇ ਸੁੱਤੇ ਪਏ ਆ, ਉਹ ਕਰੋ ਚੈੱਕ, ਉਹ ਵੀ ਸੁੱਤਾ ਪਿਆ ਵਾ, ਜਿਹੜਾ ਇੱਧਰ ਬੈਠਾ ਵੀ ਸੁੱਤਾ ਪਿਆ ਵਾ, ਆਹ ਵਿਚਾਰਾ ਇਕੱਲਾ ਜਾਗਦਾ ਪਿਆ। ਪਹਿਲਾਂ ਇਹ ਸੁੱਤਾ ਸੀਗਾ, ਹੁਣ ਉੱਠ ਚੁੱਕਾ ਵਾ। ਬਾਕੀ ਆ ਵੀ ਭਾਈ ਉੱਠ ਚੁੱਕੇ ਆ, ਇਹ ਸੁੱਤੇ ਨਹੀਂ ਸੀ, ਇਹ ਆਪਣੇ ਨਾਲ ਅੱਗੇ ਬੈਠੇ ਸੀਗੇ। ਹੁਣ ਆਪਾਂ ਜਾ ਰਹੇ ਅੱਗੇ ਨੂੰ, ਬਣੇ ਰਹੋ ਵਲੌਗ ਦੇ ਨਾਲ। ਹੋਰ ਵੀ ਚੁੱਪ ਰਹੋ। ਆਪਾਂ ਕਰ ਰਹੇ ਸੀਗੇ ਐਡਿਟ ਆਪਣਾ ਫਤਿਹਗੜ੍ਹ ਸਾਹਿਬ ਵਾਲਾ ਵਲੌਗ, ਉਹ ਵਲੌਗ ਜ਼ਿਆਦਾ ਲੰਬਾ ਹੋ ਰਿਹਾ ਸੀ, ਇਸ ਕਰਕੇ ਆਪਾਂ ਦੋ ਪਾਰਟ ਬਣਾ ਰਹੇ ਹਾਂ। ਸੋ ਇੱਕ ਪਾਰਟ ਤੁਸੀਂ ਆ ਦੇਖ ਰਹੇ ਆ, ਦੂਸਰਾ ਪਾਰਟ ਵੀ ਆਪਾਂ ਕੱਲ੍ਹ ਅਪਲੋਡ ਕਰਾਂਗੇ, ਉਹ ਵੀ ਦੇਖਿਓ ਮੇਰਾ ਵੀਰ। ਸਾਰੇ ਜਣੇ ਦਿਓ ਆਪਣਾ ਪਿਆਰ, ਬਣੇ ਰਹੋ ਆਪਣਾ ਵਲੌਗ ਦੇ ਨਾਲ।